ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰਾਊਕੇ ਕਲਾਂ ਦੇ ਵਿੱਚ। ਰਾਊਕੇ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਮਿੱਤਰੋ, ਤੇ ਇਹ ਪਿੰਡ ਆ ਜਿਹੜਾ ਇੱਕ ਵੱਡਾ ਪਿੰਡ ਆ ਮਿੱਤਰੋ। ਮਾਣੂਕੇ ਗਿੱਲ ਤੋਂ ਚਿੱਟੀ ਪੱਟੀ ਵਾਲੀ ਸਿੱਧੀ ਸੜਕ ਰਾਊਕੇ ਕਲਾਂ ਪਿੰਡ ਦੇ ਵਿੱਚ ਆਉਂਦੀ ਆ। ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ ਤੇ ਇੱਕ ਗਾਂ ਵਿਕਾਊ ਆ ਬਾਈ ਹੁਣਾਂ ਦੇ ਕੋਲੇ। ਜਿਹੜੀ ਗਾਂ ਤੁਹਾਨੂੰ ਵਿਖਾਉਣੀ ਆ ਮਿੱਤਰੋ, ਲਿੱਸੀ ਜ਼ਰੂਰ ਆ ਥੋੜੀ ਜਿਹੀ, ਪਰ ਦੁੱਧ ਬਹੁਤ ਚੰਗਾ ਦਿੰਦੀ ਆ ਬਾਈ ਹੁਣੀ ਕਹਿੰਦੇ। ਆਓ ਡਿਟੇਲ ਜਾਣਦੇ ਆ ਆਪਾਂ, ਮਿਲਦੇ ਆ ਕੀ ਕਹਿੰਦੇ ਬਾਈ ਹੁਣੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਵੀਰੇ?
ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ?
ਠੀਕ ਆ ਵੀਰੇ।
ਠੀਕ ਆ। ਅੱਛਾ ਵੱਡੇ ਬਾਈ, ਜਿੱਥੇ ਆਪਾਂ ਖੜੇ ਆ, ਕੀ ਨਾਮ ਬਾਈ ਦਾ?
ਬਲਦੇਵ ਸਿੰਘ ਜੀ।
ਬਲਦੇਵ ਸਿੰਘ, ਸਨ ਆਫ ਬਾਈ?
ਤੇਜਾ ਸਿੰਘ ਜੀ।
ਤੇਜਾ ਸਿੰਘ। ਅੱਛਾ ਬਾਈ, ਬਲਦੇਵ ਦੇ ਘਰੇ ਖੜੇ ਆਪਾਂ ਹਨਾ, ਤੇ ਗਾਂ ਦੀ ਕੀ ਡਿਟੇਲ ਆ ਬਾਈ?
ਗਾਂ ਵੀਰ ਤੀਜੇ ਵੇ ਸੂਏ ਸੂਣਾ ਇਹਨੇ ਹੁਣ।
ਠੀਕ ਆ ਜੀ।
ਤੇ ਦੂਜੇ ਸੂਏ ਦੇ ਥੱਲੇ ਸੀਗਾ 24 ਕਿਲੋ, 22-24 ਕਿਲੋ ਖੁੱਲਾ ਦੁੱਧ ਦਿੰਦੀ ਰਹੀ ਹੈ।
ਠੀਕ ਹੈ, ਮੰਨ ਲਾ ਐਤਕੀ ਫਿਰ
ਐਤਕੀ ਥੋੜੀ ਸਾਡੀ ਚਾਚੀ ਬਿਮਾਰ ਹੋਣ ਕਰਕੇ ਹਸਪਤਾਲ ਚਲੇ ਗਏ ਤੇ ਮਗਰੋਂ ਇਹ ਗਾਂ ਲਿੱਸੀ ਹੋਈ, ਸਾਨੂੰ ਲੱਗ ਗਈ 20 ਦਿਨ ਉੱਥੇ।
ਜੀ, ਠੀਕ ਹੈ, ਮੰਨ ਲਾ ਵੀ ਇਹਦੀ ਦੇਖ ਰੇਖ ਨਹੀਂ ਹੋਈ ਵੀ ਜਿਹੜੇ ਟਾਈਮ ਤੇ ਇਹਨੂੰ ਰਾਸ਼ਨ ਚਰਨਾ ਸੀ ਉਹ ਜੋ ਚਰਿਆ ਨਹੀਂ।
ਹਾਂ, ਦੇਖ ਰੇਖ ਨਹੀਂ ਹੋਈ। ਹਾਂ, ਉਸ ਟਾਈਮ ਚਰਿਆ ਨਹੀਂ, ਬੱਚਾ ਖੁਰਾਕ ਲੈਂਦਾ।
ਅੱਛਾ ਵੀਰੇ, ਹੁਣ ਜੇ ਕੋਈ ਲੈ ਲਵੇ, ਮੰਨ ਲਾ 20-22 ਕਿਲੋ ਦੁੱਧ ਮੰਨ ਕੇ ਲੈ ਲਵੇ?
ਹਾਂ, ਲੈ ਲਵੇ, ਕੋਈ ਚੱਕਰ ਨਹੀਂ, ਦੇਊਗੀ ਦੇਊਗੀ, ਜੇ ਸਾਂਭੂਗਾ ਕੋਈ ਦੇਊਗੀ।
ਤੇ ਮੰਨ ਲਾ ਵੀ ਦਊਗੀ ਕਹਿਣ ਤੋਂ ਭਾਵ। ਠੀਕ ਹੈ ਵੀ ਮੰਨ ਲਾ ਕੋਈ ਯਾਰ ਧੋਖਾ ਤੜਾ। ਇਹ ਦਿਨ ਕਿੰਨੇ ਪਏ ਬਾਈ ਇਹਦੇ ਹਜੇ? ਤੋਰੀ ਵੀਰੇ ਮਾੜੀ ਖੋਲੀ ਨੂੰ।
ਦਿਨ ਵੀਰੇ ਪੱਕੀ ਲਿਖਤ ਹੈ ਨਹੀਂ ਸਾਡੇ ਏਰੀਆ ਦਾ, 15 ਦਿਨ ਲੈ ਜੂ ਹਜੇ।
ਹਜੇ ਵੀ 10-15 ਦਿਨ ਲੈ ਜੂ। ਹੈਂ, ਵੇਖਣ ਨੂੰ ਐਂ ਲੱਗਦਾ ਜਿਵੇਂ ਤਿਆਰ ਆ ਹਨਾ ਬਾਈ।
ਹਾਂ ਲਊਗੀ। ਹਾਂ, ਤਿਆਰ ਭਲਾ ਜੀ ਵੈਸੇ ਕਰ ਗਈ ਦਾਣਾ ਪਾਉਣ ਨਾਲ ਹੁਣ
ਹੂੰ ਹੂੰ ਵੀ ਮੰਨ ਲਾ ਤੁਹਾਨੂੰ ਦੇਖਣ ਨੂੰ ਐਂ ਲੱਗਦਾ ਜਿਵੇਂ ਤਿਆਰ ਆ ਆਪਾਂ।
ਕਣਕ ਦਾ ਦਾਣਾ ਪੈਂਦਾ ਕਰਕੇ ਭਲ ਕਰ ਗਈ।
ਅੱਛਾ, ਲੇਵਾ ਫਿਰ ਭਰ ਜਾਂਦੀ ਪੂਰਾ ਬਾਈ?
ਬਹੁਤ ਕੋਈ ਟੁੱਟ ਲੇਵਾ ਨਹੀਂ ਦਾ ਲੇਵਾ ਦਾ ਚਾਕਲੀ ਦਾ ਪੂਰਾ ਫਿੱਟ ਲੇਵਾ ਬਣਾਉਂਦੀ ਆ, ਉੱਤੋਂ ਸਾਰਾ ਭਰ ਜਾਣਾ।
ਵੀ ਉਹੀ ਮੈਂ ਪੁੱਛ। ਠੀਕ ਹੈ, ਮੰਨ ਲਾ ਹਜੇ ਤਾਂ ਮੰਨ ਲਾ ਵਿੱਚੋਂ ਢਿੱਲਾ ਵਾ, ਲਿਫਾਫੇ ਵਾਂਗੂ ਫਿਰਦੀ ਆ
ਇਹ ਭਲਾਈਆਂ ਕਰ ਭਲਾਈਆਂ ਹਿੱਲੀ ਜਾਂਦਾ ਥੱਲਿਓਂ।
ਵੀ ਮੰਨ ਲਾ ਪੂਰੀ ਤਿਆਰ ਚ ਹੋ ਜਾਂਦੀ ਆ।
ਹਾਂ ਹਾਂ, ਥੱਲੇ ਭਲਾਈਆਂ ਕਰਨੀਆਂ ਜੀਆਂ।
ਵੀ ਕਹਿਣ ਤੋਂ ਭਾਵੇਂ ਆ ਯਾਰ ਹਜੇ ਜੋਬਨ ਆ ਜਿਹੜਾ ਇਹਨੇ ਵੀ 10 ਦਿਨਾਂ ਨੂੰ ਵਿਖਾਉਣਾ ਰੰਗ ਭਾਗ ਇਹਨੇ ਵੀ ਕੀ ਕਰਨਾ ਹਨਾ।
ਹਾਂ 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 ਹਾਂ, ਦਿਖਾਉਣਾ ਹਜੇ।
ਅੱਜ ਜੇ ਉਵੇਂ 20-22 ਕਿਲੋ ਵਾਲੀ ਗਾਂ ਲੈਣੇ ਤਾਂ ਬਈ 80-85 ਹਜ਼ਾਰ ਨੂੰ ਮਿਲਦੀ ਆ।
ਹਾਂ, ਆਰਾਮ ਨਾਲ ਹੀ ਵੀਰੇ, ਆਰਾਮ ਨਾਲ ਹੀ।
ਹੂੰ ਹੂੰ ਅੱਛਾ, ਟੀਕਾ ਫਿਰ ਚੰਗਾ ਭਰਿਆ ਬਈ ਇਹਦੇ?
ਹਾਂ ਹਾਂ, ਵਧੀਆ ਬਾਈ, ਜਰਸੀ ਭਰਿਆ ਵਾ।
ਕਿੰਨੇ ਦੀ ਦੇ ਦਿਆਂਗੇ ਬਈ ਆਪਾਂ ਇਹ?
55,000 ਰੁਪਏ ਵੀਰੇ ਅਸੀਂ ਇਹਦਾ ਹੁਣ।
ਡਿਮਾਂਡ ਰੱਖੀ ਹੈ, ਮਾਣ ਤਾਨ ਹੋ ਜਾਊਗਾ ਵਿੱਚੋਂ।
ਹਾਂਜੀ, ਹਾਂ, ਮਾਨ ਤਾਨ ਕਰ ਦਾਂਗੇ ਵੀਰੇ।
ਠੀਕ ਹੈ, ਨੰਬਰ ਕਿੰਨਾ ਵੀਰੇ ਆਪਣਾ?
ਬੋਲੀ।
99684।
99684 77329, 99684 77329, 99684 77329 ਬਾਈ ਦਾ ਮਿੱਤਰੋ ਨੰਬਰ ਆ। ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ। ਗੱਲਬਾਤ ਲਈ ਨੰਬਰ ਸਕਰੀਨ ਤੇ।